ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ ਜਥੇਦਾਰ ਸਾਹਿਬਾਨ ਦਾ, ਉਸ ਦੇ ਸੰਬੰਧੀ ਅੱਜ ਸਪਸ਼ਟੀਕਰਨ ਲਿਖਤੀ ਰੂਪ ਵਿੱਚ ਅਸੀਂ ਸੌਂਪ ਕੇ ਆਏ ਹਾਂ ਤੇ ਜੋ ਵੀ ਭਵਿੱਖ ਵਿੱਚ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ, ਅਸੀਂ ਉਹਦੇ 'ਤੇ ਪੂਰਨ ਫੁੱਲ ਚੜ੍ਹਾਵਾਂਗੇ। ਤੇ ਮੈਂ ਇਹ ਵੀ ਕਹਿਣਾ ਵੀ ਅਸੀਂ ਚਾਹੇ ਜੋ ਵੀ ਕੋਈ ਆਪਸ 'ਚ ਜੋ ਹੋ ਸਕਦੀਆਂ, ਸਾਰਾ ਅਸੀਂ ਜਿਹੜਾ ਹਰ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਵਾਸਤੇ ਸਿਰਮੌਰ ਹੈ।
ਢੀਂਡਸਾ ਸਾਹਿਬ, ਤੁਸੀਂ ਪਹਿਲੋਂ ਵੀ ਆਏ ਸੀਗੇ, ਹਲੇ ਸੱਦਿਆ ਨਹੀਂ ਸੀ ਤੁਹਾਨੂੰ ਗਿਆ, ਤੁਸੀਂ ਪਹਿਲੋਂ ਆ ਕੇ ਮਾਫੀਨਾਮਾ ਮੰਗ ਗਏ ਸੀਗੇ, ਮਾਫੀਨਾਮਾ ਸੀਗਾ। ਇਹ ਫਿਰ ਸਪਸ਼ਟੀਕਰਨ ਤੁਹਾਡੇ ਕੋਲੋਂ ਮੰਗਿਆ ਗਿਆ ਸੀਗਾ ਕਿ ਉਹ ਜਿਹੜਾ ਮਾਫੀਨਾਮਾ ਤੁਹਾਡਾ ਕਬੂਲ ਨਹੀਂ ਹੋਇਆ ਸੀਗਾ ਜਦੋਂ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ, ਇਸ ਮੁੱਦੇ ਬਾਰੇ ਮੈਂ ਹੋਰ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ ਜੀ।
ਤੁਸੀਂ ਸਾਰੇ ਜਾਣਦੇ ਹੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ, ਸਿੰਘ ਸਾਹਿਬਾਨ ਨੇ ਹੁਕਮ ਕੀਤਾ ਹੈਗਾ ਵੀ ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਕਿਸੇ ਨੇ ਕੋਈ ਟਿੱਪਣੀ ਇਸ ਸੰਬੰਧੀ ਨਹੀਂ ਕਰਨੀ। ਸੋ ਕਿਰਪਾ ਕਰਕੇ ਨਾ ਹੀ ਮੈਨੂੰ ਇਸ ਸੰਬੰਧੀ ਕੋਈ ਸਵਾਲ ਕਰੋ ਤੇ ਨਾ ਹੀ ਮੈਂ ਇਹਦਾ ਕੋਈ ਜਵਾਬ ਜਿਹੜਾ ਹੈ ਦੇਣਾ ਚਾਹੁੰਦਾ। ਉਹ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਆਊਗਾ ਉਹ ਸਾਨੂੰ ਪ੍ਰਵਾਨ ਹੈ, ਬਸ।
ਸੁਧਾਰ ਲਹਿਰ ਦੇ ਜਿਹੜੇ ਆਪਾਂ ਅਸਤੀਫੇ ਦੇ ਦਿੱਤੇ ਸੀ।
ਲੱਗਦਾ ਕਿ ਹੁਣ ਇਸ ਸੰਬੰਧੀ ਅੱਗੇ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਚ ਅਕਾਲ ਤਖਤ ਸਾਹਿਬ ਵੱਲੋਂ? ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ ਇਸ ਸੰਬੰਧ ਵਿੱਚ ਅਕਾਲ ਤਖਤ ਸਾਹਿਬ?
ਦੇਖੋ, ਤਾਂ ਅਕਾਲ ਤਖਤ ਸਾਹਿਬ ਦਾ ਪ੍ਰੈਰੋਗੇਟਿਵ ਹੈ। ਮੈਂ ਤਾਂ ਇਹ ਕਹਿਣਾ ਵੀ ਜੋ ਸਾਨੂੰ ਕੁਛ ਵੀ ਕਹਿਣਗੇ, ਜੋ ਸਾਨੂੰ ਸਜ਼ਾ ਲਾਉਣ, ਕੁਛ ਕਰਨ, ਅਸੀਂ ਉਹਦੇ ਵਾਸਤੇ ਹਾਜ਼ਰ ਹਾਂ।
ਅਕਾਲੀ ਦਲ ਵੱਲੋਂ, ਅਕਾਲੀ ਦਲ ਸੁਧਾਰ ਲਹਿਰ ਵੱਲੋਂ ਜਿਹੜੇ ਅਹੁਦੇ ਮਿਲੇ ਸੀ, ਆਪਾਂ ਨੂੰ ਅਸਤੀਫਾ ਦੇ ਕੇ ਆਪਾਂ ਆਏ ਆ।
ਜਿਹੜਾ ਸਪਸ਼ਟੀਕਰਨ ਤੁਹਾਨੂੰ ਦੇਣਾ ਪਿਆ ਕਿ ਤੁਹਾਡੇ ਉਹ ਫੈਸਲੇ ਹੈਗੇ ਸੀ ਉਹ?
ਦੇਖੋ, ਮੈਂ ਇੱਕ ਮੇਰੀ ਬੇਨਤੀ ਸੁਣ ਲਓ। ਮੈਂ ਉਹ ਜੋ ਸਪਸ਼ਟੀਕਰਨ ਦੇਣਾ ਸੀ ਅਕਾਲ ਤਖਤ ਸਾਹਿਬ ਨੂੰ ਦੇਤਾ, ਸੌਂਪਤਾ, ਅੱਗੇ ਉਹਨਾਂ ਨੇ ਦੇਖਣਾ ਹੈਗਾ। ਮੈਂ ਹੁਣ ਉਹਦੇ ਬਾਰੇ ਅੱਜ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਟਿੱਪਣੀ ਨਹੀਂ ਕਰਨੀ।
ਢੀਂਡਸਾ ਸਾਹਿਬ, ਤੁਸੀਂ ਅਸਤੀਫਾ ਦਿੱਤਾ, ਤੁਸੀਂ ਅਸਤੀਫਾ ਦਿੱਤਾ ਹੈ, ਉਹਦਾ ਕਾਰਨ ਕੀ ਹੈ ਅਸਤੀਫਾ ਦੇਣ ਦਾ ਕੀ?
ਦੇਖੋ, ਮੇਰੀ ਮਨ ਦੀ ਇੱਛਾ ਸੀ, ਕੋਈ ਕਿਸੇ ਦਾ ਕਾਰਨ ਨਹੀਂ, ਕੋਈ ਹੋਰ ਨਹੀਂ, ਮੇਰੀ ਮਨ ਦੀ ਇੱਛਾ ਸੀ ਮੈਂ ਅਸਤੀਫਾ ਦੇ ਕੇ ਜਾਵਾਂ, ਹੋਰ ਕੋਈ।
ਜੀ।